ਇੱਕ ਵਾਰੀ ਨਾ ਇੱਕ ਪਤੀ ਤੇ ਪਤਨੀ ਆਪਸ ਵਿੱਚ ਬ- ਮਤਲਬ ਕਿਸੇ ਗੱਲ ਤੇ ਬਹਿਸ ਇੰਨੀ ਹੋ ਗਈ ਕਿ ਤਲਾਕ ਦੀ ਨੌਬਤ ਆ ਗਈ। ਹੁਣ ਉਹ ਪਤੀ ਪਤਨੀ ਨੇ ਮਕਾਨ ਦੇ ਚਾਰ ਕਮਰੇ ਸੀ, ਦੋ ਦੋ ਵੰਡ ਲਏ, ਫਰਨੀਚਰ ਹੀ ਵੰਡ ਲਿਆ, ਭਾਂਡੇ ਤਾਂ ਹੀ ਵੰਡ ਲਏ। ਸਮੱਸਿਆ ਇਹ ਰਹਿ ਗਈ ਵੀ ਬ ਲੜਕੇ ਤਿੰਨ ਸੀ। ਹੁਣ ਉਹਨਾਂ 'ਚੋਂ ਆਦਮੀ ਕਹਿੰਦਾ ਔਰਤ ਨੂੰ ਵੀ ਤੂੰ ਦੋ ਰੱਖ, ਮੈਂ ਤਾਂ ਇੱਕ ਰੱਖੂੰਗਾ, ਮੈਂ ਤਾਂ ਵਿਆਹ ਹੋਰ ਕਰਾਉਣਾ। ਔਰਤ ਕਹਿਣ ਲੱਗੀ, ਵਿਆਹ ਤਾਂ ਮੈਂ ਕਰਾਉਣਾ, ਤੂੰ ਦੋ ਰੱਖ, ਮੈਂ ਇੱਕ ਰੱਖਦੀ। ਜਦੋਂ ਜੱਜ ਕੋਲੇ ਗੱਲ ਗਈ ਤਾਂ ਕਹਿਣ ਲੱਗਾ ਵੀ ਇਹਦਾ ਤਾਂ ਕੋਈ ਫੈਸਲਾ ਨਹੀਂ ਹੋ ਸਕਦਾ। ਫਿਰ ਉਹ ਕਹਿਣ ਲੱਗੀ, ਚਲੋ ਇੱਕ ਸਾਲ ਸਾਨੂੰ ਹੋਰ ਮੋਹਲਤ ਦੇ ਦਿਓ, ਇੱਕ ਲੜਕਾ ਹੋਰ ਹੋ ਜਾਊਗਾ, ਅਸੀਂ ਦੋ ਦੋ ਵੰਡ ਲਾਂਗੇ। ਪਰ ਰੱਬ ਦੀ ਕੁਦਰਤ, ਲੜਕੇ ਜੋੜੇ ਹੋ ਗਏ, ਫਿਰ ਉਹੀ ਸਮੱਸਿਆ ਹੋ ਗਈ ਤਾਂ ਉਹਨਾਂ ਨੇ ਆਪਦਾ ਕੇਸ ਵਾਪਸ ਲੈ ਲਿਆ। ਕਹਿੰਦੇ ਕਿ ਜੇ ਸਾਨੂੰ ਰੱਬ ਅੱਡ ਨਹੀਂ ਕਰਨਾ ਚਾਹੁੰਦਾ, ਤੇਰਾ ਸਾਨੂੰ ਅੱਡ ਨਹੀਂ ਹੋਣਾ ਚਾਹੀਦਾ। ਦੋਸਤੋ, ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ।